ਤੇਰਾ ਨਾਂ ਕੀ ਕੰਤੀ ਸੋਹਣ ਦੇ ਪੈਸੇ ਹੈਗੇ ਆ ਸਟੇਜ ਤੇ।
ਉਹ ਤਿੰਨ ਜੱਫਿਆਂ ਦੀ ਸੀ ਜੀ, ਬਸ ਆਪਾਂ ਕਰਨਾ ਸੈਟਲਮੈਂਟ। ਤਿੰਨ ਜੱਫੇ ਜਦੋਂ ਤਿੰਨ ਕਬੱਡੀਆਂ ਜੇ ਲਾਗੇ ਤਾਂ ਉਹ ਆਪਾਂ ਨਾਲ ਦੀ ਨਾਲ ਦੱਸਦਿਆ ਕਰਾਂਗੇ, ਲੈ ਜਾ ਕਰੋ ਜੀ।
ਖੀਰਾਂ ਵਾਲੀ ਤੇ ਫੱਕਰ ਝੰਡੇ ਦੀਆਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ। ਖੀਰਾਂ ਵਾਲੀ ਤੇ ਫੱਕਰ ਝੰਡਾ, ਖੀਰਾਂ ਵਾਲੀ ਤੇ ਫੱਕਰ ਝੰਡੇ ਦੀਆਂ ਟੀਮਾਂ ਨੂੰ ਮੇਰੀ ਬੇਨਤੀ ਹੈ ਵੀ ਉਹ ਗਰਾਊਂਡ ਦੇ ਵਿੱਚ ਆ ਜਾਣ। ਖੀਰਾਂ ਵਾਲੀ ਤੇ ਫੱਕਰ ਝੰਡਾ।
ਇਸ ਮੈਚ ਤੋਂ ਬਾਅਦ ਰੁਪਿੰਦਰ ਜਲਾਲ ਦਾ, ਨਿੰਮੇ ਸੇਖੇ ਵਾਲੇ ਦਾ ਵਿਸ਼ੇਸ਼ ਤੌਰ ਤੇ ਮਾਨ ਸਨਮਾਨ ਕੀਤਾ ਜਾਣਾ। ਸਾਡੇ ਡੈਡੀ ਜੀ ਵੀ ਪੁੱਜੇ ਹੋਏ, ਰਣਜੀਤ ਸਿੰਘ ਜੀ ਜਲਾਲ ਤੋਂ, ਸਰਦਾਰ ਰਣਜੀਤ ਸਿੰਘ ਜੀ ਸਿੱਧੂ, ਉਹਨਾਂ ਨੂੰ ਵੀ ਅਸੀਂ ਇੱਥੇ ਪੁੱਜੇ ਤੇ ਜੀਆਂ ਨੂੰ ਆਖਦੇ ਹਾਂ। ਇਧਰ ਕਹਿੰਦੇ ਢੋਡਿਆਂ ਦੀ ਟੀਮ ਮੇਰੇ ਵੀਰੋ ਸ਼ੈਲਰਾਂ ਵਾਲੀ ਸਾਈਡ ਹੈ ਤੇ ਦੂਸਰੇ ਪਾਸੇ ਮੇਰੇ ਵੀਰੋ ਟੀਮ ਜਿਹੜੀ ਉਹ ਹੈ ਜਲਾਲ ਪਿੰਡ ਦੀ, ਕਿ ਗੱਲਾਂ ਹੋਣ ਜਲਾਲ ਦੀਆਂ, ਦੇਵ ਦਾ ਡੋਲੇ ਸੋਹਣਿਆ ਜੇਰਾ ਜਾਂ ਕਹਦੇ ਸਾਰਾਂ ਨੂੰ ਜੱਟੀਏ ਯਾਰ ਬੁਲਾਉਂਦਾ ਤੇਰਾ। ਆਏ ਸੀਪਾ ਭਲਵਾਨ ਇਸ ਵੇਲੇ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਤਿਆਰ ਹੈ। ਖੀਰਾਂ ਵਾਲੀ ਤੇ ਫੱਕਰ ਝੰਡੇ ਦਾ ਰੁਪਿੰਦਰ ਪਹਿਲਾ ਮੈਚ ਇਹਨਾਂ ਟੀਮਾਂ ਦੇ ਦਰਮਿਆਨ ਹੋਣਾ ਹੈ। ਟੀਮਾਂ ਤਿਆਰ ਹੋ ਕੇ ਪਲੀਜ਼ ਜਲਦੀ ਨਾਲ ਗਰਾਊਂਡ ਦੇ ਵਿੱਚ ਪਹੁੰਚ ਜਾਣ। ਖੀਰਾਂ ਵਾਲੀ ਤੇ ਫੱਕਰ ਝੰਡਾ।
ਲਾਈਟਾਂ ਵਾਲੇ ਮੇਰੇ ਵੀਰ ਨੂੰ ਬੇਨਤੀ ਹੈ, ਪੰਜਾਬ ਲਾਈਟ ਮਹਿਲਾ ਚੌਂਕ ਵਾਲਾ ਸਾਡਾ ਵੀਰ ਬੂਟਾ ਜਿੱਥੇ ਵੀ ਆਵਾਜ਼ ਨੂੰ ਸੁਣਦਾ ਹੈ, ਲਾਈਟਾਂ ਵੀ ਜ਼ਰੂਰ ਔਨ ਕਰ ਦੇਵੇ ਤੇ ਤਾਂ ਕਿ ਜਿਹੜੇ ਆਪਾਂ ਲਓ ਮੇਰੇ ਪੰਜਾਬੀ ਵੀਰੋ ਪੰਦਰਾਂ ਮੈਚਾਂ ਦਾ ਆਨੰਦ ਇਸ ਤੋਂ ਬਾਅਦ ਆਪਾਂ ਇਸ ਖੇਡ ਮੈਦਾਨ ਅੰਦਰ ਮਾਣਾਂਗੇ। Pharwahi ਦੇ ਟੂਰਨਾਮੈਂਟ ਦੇ ਕਹਿੰਦੇ।
ਲਓ ਮੈਚ ਸ਼ੁਰੂ ਹੈ ਮੇਰੇ ਵੀਰੋ।
ਇਹ ਆਓ ਬਲਜੀਤ ਸੈਤੋਕੇ ਵਾਲਾ ਤੇ ਦੂਜੇ ਪਾਸੇ ਨੌਜਵਾਨ ਬਾਜ ਦਾ ਕਹਿੰਦੇ ਕਸਬਾ ਭਰਾਲ ਪਿੰਡ ਹੈ।
ਉਹ ਬਾਈ ਕੀ ਹੋ ਗਿਆ? ਉਹ ਕੀ ਹੋ ਗਿਆ ਇੱਧਰ, ਕੀ ਹੋ ਗਿਆ?
ਉਹ ਕੀ ਹੋ ਗਿਆ ਬਾਈ? ਹੈ ਕੁਛ ਨਹੀਂ।
ਠੀਕ ਹੈ, ਬਸ ਠੀਕ ਹੈ, ਤੁਸੀਂ ਵੀ ਠੀਕ ਚਾਹੀਦੇ ਆ। ਹਾਂਜੀ ਹਾਂਜੀ ਬਾਈ ਬਾਈ ਜਿਹੜੇ ਜਿਨ੍ਹਾਂ ਦਾ ਅਗਲਾ ਮੈਚ ਹੈ ਬਾਈ ਉਹ ਨਾ ਖੜਿਓ। ਉਹ ਦੇਖ ਲਓ ਕਿਵੇਂ ਗਾਲਾਂ ਕੱਢਦੇ ਆ ਲੋਕ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਗਰਾਊਂਡ 'ਚ ਕੋਈ ਨਾ ਖੜਾ ਹੋਵੇ। ਵਾਹ, ਨੌਜਵਾਨ ਕਹਿੰਦੇ ਸੀਪਾ ਭਲਵਾਨ ਮੇਰੇ ਵੀਰੋ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ।
ਮੇਰੀ ਬੇਨਤੀ ਹੈ ਬੈਠ ਜਾਓ ਜਿਹੜੇ ਜਿਹੜੀਆਂ ਟੀਮਾਂ, ਗੱਗੀ ਬੈਠ ਜਾ ਮੋਟੇ, ਇਹ ਸਾਡਾ ਭਰਾ, ਇਹਦਾ ਅਸੀਂ ਪਿਆਰ ਦੇ ਨਾਲ ਮੋਟਾ ਨਾਂ ਰੱਖਿਆ, ਗੁੱਸਾ ਨਹੀਂ ਕਰਦਾ ਜੇ ਮਾਈਕ ਤੇ ਵੀ ਕਹਿ ਦਈਏ। ਆਓ ਅੰਤਰ ਜਨੇਤਪੁਰੇ ਵਾਲਾ ਮੇਰੇ ਵੀਰੋ, ਆਓ ਸੋਨੀ ਢੋਡਿਆਂ ਵਾਲੇ ਦੇ ਨਾਲ ਮੁਕਾਬਲਾ ਹੋ ਚੁੱਕਿਆ ਹੈ। ਬੱਲੇ ਬੱਲੇ ਹੋ ਮਿੱਤਰੋ, ਤੇ ਪੁਆਇੰਟ ਜਿਹੜਾ ਹੈ ਉਹ ਜਲਾਲ ਦੀ ਟੀਮ ਦੇ ਹਿੱਸੇ ਜਾ ਜੁੜਿਆ ਹੈ ਕਿ ਲੈ ਕੇ ਕਲਗੀਧਰ ਤੋਂ ਥਾਪੜਾ ਦਿੱਤਾ ਚਰਨੀ ਸੀਸ ਨਿਵਾ, ਬੰਦਾ ਸਿੰਘ ਬਹਾਦਰ ਬਣ ਗਿਆ, ਲਿਆ ਮਾਧੋ ਨਾ ਬਦਲਾ। ਬੰਦਾ ਸਿੰਘ ਬਹਾਦਰ ਬਣ ਗਿਆ ਨਾ ਲਿਆ ਮਾਧੋ ਨਾ ਬਦਲਾ। ਬੰਦਾ ਸਿੰਘ ਬਹਾਦਰ ਦੀ ਵਾਰ ਗਾਈ ਕੁਲਦੀਪ ਮਾਣਕ ਨੇ, ਕਦੇ ਮਾਂ ਹੁੰਦੀ ਹੈ ਮਾਂ ਉਹ ਦੁਨੀਆ ਵਾਲੇ ਉਹਦੀ ਗੱਲ ਕੀਤੀ। ਆਓ ਵੇਖੋ ਜਲਾਲ ਵਾਲਾ ਗੋਪੀ ਇਸ ਵੇਲੇ ਕਰਦਾ ਟਰਾਈ ਤੇ ਪੁਆਇੰਟ ਪਾਲ ਕਹਿੰਦੇ ਕੈਂਡ ਪਿੰਡ ਦਾ ਇਸ ਵੇਲੇ ਪੁਆਇੰਟ ਲੈ ਕੇ ਵਾਪਸ ਜਾ ਰਿਹਾ ਹੈ। ਇੱਕ ਪ੍ਰਬੰਧਕਾਂ ਨੇ ਮੈਨੂੰ ਜ਼ਰੂਰੀ ਸੂਚਨਾਵਾਂ ਦੇ ਲਈ ਆਖਿਆ ਵੀ ਕਿਸੇ ਵੀ ਟੀਮ ਨੂੰ ਕੋਈ ਕਿਰਾਇਆ ਜਿਹੜਾ ਹੈ ਉਹ ਨਹੀਂ ਦਿੱਤਾ ਜਾਣਾ, ਇਹ ਸਾਰੀਆਂ ਟੀਮਾਂ ਨੋਟ ਕਰ ਲੈਣ, ਬੜੀ ਮਿਹਰਬਾਨੀ ਹੋਵੇਗੀ। ਲਓ ਵੇਖਣਾ ਖੇਡ ਮੈਦਾਨ ਦੇ ਵਿੱਚ ਬਾਜ ਕਸਬੇ ਵਾਲਾ।
ਆਪਣਾ ਰੁਪਿੰਦਰ ਜੀ ਬਾਈ ਨਿੱਕੂ ਤੇ ਵੀਰੂ ਤੇ ਪ੍ਰਗਟ ਠੇਕੇਦਾਰ ਆ ਅਮਨਦੀਪ ਪੰਡਤਾਂ ਦੇ, ਉਹ ਕਹਿੰਦੇ ਵੀ ਸੈਦੋ ਵਾਲਾ ਬਲਜੀਤ ਜਿੰਨੇ ਵੀ ਜੱਫੇ ਲਾਓ, ਹਰ ਇੱਕ ਜੱਫੇ ਦਾ ਉਹਨਾਂ ਤੋਂ ਜਿਹੜਾ ਸੌ ਰੁਪਇਆ ਪੰਡਤਾਂ ਦੇ ਮੁੰਡੇ ਸਾਡੇ ਵੀ ਨਾਲ ਠੇਕੇਦਾਰ ਆ, ਉਹ ਤੁਸੀਂ ਬੋਲੀ ਚਲੋ ਜੀ। ਹਾਂਜੀ।
ਲਓ ਉਧਰ ਵੇਖਣਾ ਖੇਡ ਮੈਦਾਨ ਦੇ ਵਿੱਚ ਸੀਪਾ ਭਲਵਾਨ ਮੇਰੇ ਵੀਰੋ ਕਬੱਡੀ ਪਾ ਰਿਹਾ ਹੈ ਨੌਜਵਾਨ ਢੋਡੇ ਪਿੰਡ ਦਾ। ਅਗਲਾ ਮੈਚ ਖੀਰਾਂ ਵਾਲੀ ਵਰਸੇ ਫੱਕਰ ਝੰਡੇ ਦੀਆਂ ਟੀਮਾਂ ਦੇ ਦਰਮਿਆਨ ਖੇਡਿਆ ਜਾਣਾ ਹੈ। ਖੀਰਾਂ ਵਾਲੀ ਤੇ ਫੱਕਰ ਝੰਡੇ ਦੀਆਂ ਟੀਮਾਂ ਵੀ ਬਿਲਕੁਲ ਤਿਆਰ ਬਰ ਤਿਆਰ ਹੋ ਕੇ ਖੇਡ ਮੈਦਾਨ ਦੇ ਵਿੱਚ ਆ ਜਾਣ। ਲਓ ਇੱਕ ਪਾਸੇ ਨੌਜਵਾਨ ਸੀਪਾ ਤੇ ਦੂਜੇ ਪਾਸੇ ਲਖਵਿੰਦਰ ਮੇਰੇ ਵੀਰੋ, ਜਲਾਲ ਪਿੰਡ ਹੈ ਇਸ ਨੌਜਵਾਨ ਦਾ, ਕਰਦਾ ਹੋਇਆ ਕੋਸ਼ਿਸ਼ ਤੇ ਪੁਆਇੰਟ ਜਿਹੜਾ ਧਾਵੀ ਦੇ ਹਿੱਸੇ ਜਾ ਜੁੜਿਆ ਹੈ। ਅਠਾਰਾਂ ਤਰੀਕ ਨੂੰ ਗੁਰਦੁਆਰਾ ਜੰਡ ਸਾਹਿਬ ਦੇ ਵਿੱਚ ਮੈਚ ਕਰਵਾਏ ਜਾਣਗੇ, ਜੋ ਕਿ ਜਲਾਲ ਦੇ ਲਾਗੇ ਹੈ, ਜੋ ਗੁੰਮਟੀ ਦੇ ਲਾਗੇ ਹੈ। ਅਠਾਰਾਂ ਤਰੀਕ ਗੁਰਦੁਆਰਾ ਜੰਡ ਸਾਹਿਬ, ਪਾਤਸ਼ਾਹੀ ਛੇਵੀਂ। ਔਰ ਖੇਡ ਮੈਦਾਨ ਦੇ ਵਿੱਚ ਅੱਜ ਜਿਹੜੇ ਮੈਚ ਨੇ ਉਹ ਕਹਿੰਦੇ ਚੱਲ ਰਹੇ ਆ Pharwahi ਦੇ ਜ਼ਿਲ੍ਹੇ ਬਰਨਾਲੇ ਦੇ ਟੂਰਨਾਮੈਂਟ ਦੇ। ਮੇਰੇ ਵੀਰੋ ਜਿਹੜੇ ਖਿਡਾਰੀ ਨਹੀਂ ਖੇਡਦੇ ਢੋਡਿਆਂ ਵਾਲੇ, ਪਹਿਲਾਂ ਕਿਹਾ ਸੀ ਬੈਠ ਜਾਓ, ਕਿਉਂਕਿ ਪਿੱਛੇ ਜਿਹੜੀ ਸੰਗਤ ਹੈ, ਲੈ ਵੀ ਬਾਈ ਬੈਠ ਜਾ ਮੇਰੇ ਵੀਰੇ, ਪਲੀਜ਼ ਬੈਠ ਜਾਓ ਯਾਰ, ਪਿੱਛੇ ਸੰਗਤ ਜਿਹੜੀ ਤੁਹਾਨੂੰ ਵੇਖਣ ਦੇ ਲਈ ਆਏ ਆ। ਇੱਕ ਬੇਨਤੀ ਹੈ ਜੀ ਪ੍ਰਬੰਧਕਾਂ ਨੂੰ, ਪ੍ਰਬੰਧਕਾਂ ਨੂੰ ਵੀ ਪਲੀਜ਼ ਟੀਮਾਂ ਉਹੀ ਗਰਾਊਂਡ ਦੇ ਵਿੱਚ ਆਉਣ ਦਿਆ ਕਰੋ ਜਿਨ੍ਹਾਂ ਦਾ ਮੈਚ ਹੁੰਦਾ ਹੈ।
ਜਦੋਂ ਜ਼ਿਆਦਾ ਟੀਮਾਂ ਗਰਾਊਂਡ ਦੇ ਵਿੱਚ ਆ ਜਾਂਦੀਆਂ, ਸਵਾਦ ਨਹੀਂ ਆਉਂਦਾ। ਥੋੜੀ ਰੁਕਾਵਟ ਹੋਈ ਸੀ ਕਿਉਂਕਿ ਲਾਈਟ ਚਲੀ ਗਈ ਸੀ। ਜਿਹੜੇ ਲਾਈਵ ਦੇਖਦੇ ਆ, ਉਹਨਾਂ ਨੂੰ ਵੀ ਦੱਸ ਦਈਏ ਵੀ ਲਾਈਟ ਜਾਣ ਕਰਕੇ ਜਿਹੜੀ ਮੇਰੇ ਵੀਰੋ ਉਹ ਰੁਕਾਵਟ ਆਈ ਸੀ ਮਾਈਕ ਦੇ ਵਿੱਚ ਵੀ, ਤੇ ਖੇਡ ਮੈਦਾਨ ਦੇ ਜਿਹੜੇ ਮੈਚ ਉਹ ਰੈਗੂਲਰ ਚੱਲ ਰਹੇ ਨੇ। ਬੜਾ ਫਸਵਾਂ ਮੈਚ, ਬਾਜ ਇੱਕ ਕੌਂਕਿਆਂ ਦਾ ਬਾਜ, ਦੁਨੀਆ ਦਾ ਮੰਨਿਆ ਪਰਮੰਨਿਆ ਖਿਡਾਰੀ, ਇੱਕ ਇਹ ਤੁਹਾਡੇ ਸਾਹਮਣੇ ਬਾਜ ਪਾਉਂਦਾ ਹੋਇਆ।
ਕਸਵੇ ਵਾਲਾ ਕਹਿੰਦੇ ਬਾਜ ਕਬੱਡੀ ਪਾ ਰਿਹਾ। ਅਜਮੇਰ ਜਲਾਲ ਨੇ ਕਹਿੰਦੇ ਤਗੜੀ ਕਬੱਡੀ ਖੇਡੀ ਹੈ, ਦੁਨੀਆ ਦੇ ਵਿੱਚ ਨਾਮ ਹੈ। ਬੱਬੂ ਵਰਗੇ, ਸਿਕੰਦਰ ਵਰਗੇ, ਜੀਵਨ ਅਮਨੇ ਵਰਗਿਆਂ ਦਾ ਪਿੰਡ ਹੈ ਕਹਿੰਦੇ ਜਲਾਲ। ਤਾਂ ਇਸ ਵੇਲੇ ਮੁਕਾਬਲਾ ਜਲਾਲ ਤੇ ਢੋਡੇ ਦੀਆਂ ਟੀਮਾਂ ਦੇ ਦਰਮਿਆਨ ਖੇਡਿਆ ਜਾ ਰਿਹਾ ਹੈ। ਆਹ ਮੈਚ ਤੋਂ ਬਾਅਦ ਰੁਪਿੰਦਰ ਜਲਾਲ ਦਾ ਮੋਟਰਸਾਈਕਲ ਦੇ ਨਾਲ ਮਾਨ ਸਨਮਾਨ ਕੀਤਾ ਜਾਵੇਗਾ ਤੇ ਨਾਲ ਨਿੰਮੇ ਸੇਖੇ ਦਾ ਮੇਰੇ ਵੀਰੋ ਕਬੱਡੀ ਦੇ ਮਸ਼ਹੂਰ ਬੁਲਾਰੇ ਦਾ ਸੋਨੇ ਦੀ ਮੁੰਦਰੀ ਦੇ ਨਾਲ ਮਾਨ ਸਨਮਾਨ ਜਿਹੜਾ ਕੀਤਾ ਜਾਣਾ ਹੈ। ਇਸ ਮੈਚ ਤੋਂ ਬਾਅਦ ਇਹ ਮਾਨ ਸਨਮਾਨ ਹੋਣਗੇ। ਇਧਰ ਕਹਿੰਦੇ ਪਾਲ ਕਹਿਣ ਵਾਲਾ ਤੇ ਭੋਲਾ ਜਲਾਲ ਦੀ ਧਰਤੀ ਦਾ ਖੇਡ ਮੈਦਾਨ ਦੇ ਵਿੱਚ ਤੇ ਪੁਆਇੰਟ ਕਹਿੰਦੇ ਪਾਲ ਕਹਿਣ ਦੀ ਧਰਤੀ ਦਾ ਨੌਜਵਾਨ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ।
ਹੈਲੋ ਰਵਿੰਦਰ ਜੀ, ਮੰਡੀਲਾ ਵਾਲੇ ਵੀਰਾਂ ਵੱਲੋਂ ਜਲਾਲ ਵਾਲੇ ਹਰ ਇੱਕ ਰੇਡਰ ਦੇ ਦੋ ਸੌ ਰੁਪਈਆ। ਜਗਤਾਰ ਮੰਡੀਲਾ ਵਾਲੇ ਵਿਰੁੱਧ।
ਬਿੰਦਰੀ ਮੰਡੀਲਾ ਨਾਲ ਕੁਲਦੀਪ ਮੰਡੀਲਾ ਤੇ ਨਾਲ ਮੇਰੇ ਵੀਰੋ ਜਗਤਾਰ ਯੂਕੇ ਹੋਣਾ ਵੱਲੋਂ ਜਿੰਨੇ ਵੀ ਜਲਾਲ ਵਾਲੇ ਪੁਆਇੰਟ ਲੈਣਗੇ, ਹਰ ਇੱਕ ਪੁਆਇੰਟ ਦਾ ਹੋਣਾ ਦੋ ਸੌ। ਪਰ ਜੇ ਆ ਜੱਫਾ ਲੱਗਦਾ ਹੈ, ਸਰਬਾ ਬੈਲਜੀਅਮ, ਹੀਰਾ ਬੈਲਜੀਅਮ ਤੇ ਲੱਕੀ ਉਹਨਾਂ ਵੱਲੋਂ ਤੇ ਭੋਲੇ ਜੱਸਲ ਉਹਨਾਂ ਵੱਲੋਂ ਕਹਿੰਦੇ ਦੋ ਸੌ ਰੁਪਏ ਦੇ ਜਿਹੜੇ ਮਾਨ ਸਨਮਾਨ ਹੈ, ਬੜੀ ਵੀ ਨੌਜਵਾਨ ਹੈ।
ਆ ਮੈਚ ਆ ਮੈਚ ਤੋਂ ਬਾਅਦ ਨਿੰਮਾ ਸੇਖਾ ਤੇ ਕੰਤੀ ਤਾਜੋਕੇ ਵਾਲਾ ਉਹ ਵੀ ਇੱਥੇ ਗਰਾਊਂਡ ਦੇ ਵਿੱਚ ਪੁੱਜਣ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਮਾਨ ਸਨਮਾਨ ਜਿਹੜਾ ਕੀਤਾ ਜਾਣਾ ਹੈ। ਨਿੰਮਾ ਸੇਖਾ ਤੇ ਕੰਤੀ ਤਾਜੋਕੇ ਉਹ ਵੀ ਪੁੱਜਣਗੇ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਮਾਨ ਸਨਮਾਨ ਜਿਹੜਾ ਕੀਤਾ ਜਾਣਾ ਮੇਰੇ ਵੀਰੋ। ਲਓ ਸਾਹਮਣੇ ਇਸ ਵੇਲੇ ਕਹਿੰਦੇ ਜਲਾਲ ਦੀ ਧਰਤੀ ਦਾ ਨੌਜਵਾਨ ਜਾਫੀ ਖੇਡ ਮੈਦਾਨ ਦੇ ਵਿੱਚ, ਇਹ ਹੈ ਗੋਪੀ ਮੇਰੇ ਵੀਰੋ, ਜਲਾਲ ਵਾਲਾ। ਬੱਲੇ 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 ਬੱਲੇ, ਉਹ ਲੱਗ ਗਿਆ ਯੋਰ ਮਿੱਤਰੋ, ਉਹ ਆ ਗਿਆ ਸਵਾਦ ਕਬੱਡੀ ਦਾ। ਵਾਹ ਉਹ ਨੌਜਵਾਨ ਨਹੀਂ, ਉਹ ਰੀਸਾ ਤੇਰੀ ਆ। ਪੁਆਇੰਟ ਵੀ ਦੇ, ਪੁਆਇੰਟ ਕਿਹਦਾ ਹੁੱਟ ਵਾਲਿਆ?
ਪੁਆਇੰਟ ਕਿਹਦਾ ਪਿੱਛੋਂ ਵਾਲਿਆ?
ਜਾਫੀ ਦਾ।
ਪੁਆਇੰਟ ਕਹਿੰਦੇ ਜਾਫੀ ਦਾ, ਇਹ ਸਾਡੇ ਰੈਫਰੀ ਸਾਹਿਬ ਫੈਸਲਾ ਕਰਨਗੇ।
ਲੈ ਵੀ ਸੋਨੀ, ਗੱਲ ਇਹ ਹੋਈ ਹੈ ਵੀ ਰੈਫਰੀ ਨੇ ਇੱਧਰ ਇਸ਼ਾਰਾ ਕਰਤਾ, ਹੂਟਰ ਵਾਲਾ ਕਹਿੰਦਾ ਇੱਧਰ। ਹੁਣ ਤੁਸੀਂ ਆਪ ਸਿਆਣੇ ਪਲੇਅਰ ਹੋ।
ਮਨੀਲਾ ਵਾਲੇ ਬਿੰਦਰੀ ਕੁਲਦੀਪ ਤੇ ਜਗਤਾਰ ਯੂਕੇ ਵੱਲੋਂ ਦੋ ਸੌ ਹੈ। ਸਰਬਾ ਬੈਲਜੀਅਮ, ਹੀਰਾ ਬੈਲਜੀਅਮ, ਲੱਕੀ ਬੈਲਜੀਅਮ ਤੇ ਭੋਲੇ ਜੱਸਲ ਉਹਨਾਂ ਵੱਲੋਂ ਵੀ ਇਹ ਜਿਹੜੇ ਦੋ ਸੌ ਰੁਪਏ ਦੇ ਮਾਨ ਸਨਮਾਨ ਗੋਪੀ ਜਲਾਲ।
ਲਓ ਕਹਿੰਦੇ ਮੈਚ ਫਸਿਆ ਪਿਆ ਮੇਰੇ ਵੀਰੋ, ਮੈਚ ਫਸਿਆ ਪਿਆ। ਇਹਦੀ ਹੂਟਰ ਦੀ ਪਿਆਰਾ ਜੀ, ਮੰਨਵੀ ਵਾਲੇ ਹੂਟਰ ਦੀ ਜੋ ਮਾਈਕ ਹੈ ਉਹਦੀ ਆਵਾਜ਼ ਖੋਲ ਲਓ।
ਯਾਰ ਗਰਾਊਂਡ ਦੇ ਵਿੱਚ ਇਦਾਂ ਸਵਾਦ ਨਹੀਂ ਆ ਰਿਹਾ ਮੇਰੇ ਵੀਰੋ। ਅਮਨ ਦੇਖ ਲੈ, ਕਿੰਨਾ ਰਸ਼ ਹੈ, ਪਰ ਆਹ ਮੈਚ ਤੋਂ ਬਾਅਦ ਆਪਾਂ ਰਸ਼ ਨਹੀਂ ਰਹਿਣ ਦੇਣਾ।
ਲਓ ਲਓ ਬਲਜੀਤ ਸੈਦੋਕੇ ਵਾਲਾ ਮੇਰੇ ਵੀਰੋ,
ਸੈਦੋਕੇ ਵਾਲੇ ਹੈ ਬਲਜੀਤ, ਸੈਦੋਕੇ ਵਾਲੇ ਦਾ ਜੱਫਾ ਹੈ।
ਉਹ ਜੇ ਤਾਂ ਮੈਚ ਵਧੀਆ ਲੱਗਦਾ ਤਾੜੀ ਮਾਰ ਦਿਓ ਦਰਸ਼ਕ ਵੀਰੋ।
ਸਾਊਂਡ ਕਿਉਂਕਿ ਜਨਰੇਟਰ ਤੇ ਬਿਜਲੀ ਤੇ ਸਾਊਂਡ ਨਹੀਂ ਚੱਲਦੀ ਪਿਆਰੇ ਦੀ, ਕਿਉਂਕਿ ਸਿਸਟਮ ਦਾ ਲੋਡ ਬਹੁਤ ਜ਼ਿਆਦਾ ਹੈ, ਸਾਊਂਡ ਵੀ ਸੈੱਟ ਕਰਨ ਵਾਲੀ ਹੈ। ਤੇ ਇਧਰ ਨੌਜਵਾਨ ਗੱਭਰੂ ਪਾਲ ਦੀ ਕਬੱਡੀ ਪੈ ਰਹੀ ਹੈ। ਲੈ ਵੀ ਵੀਰ, ਆਹ ਮੈਚ ਤੋਂ ਬਾਅਦ ਇਹ ਕੰਮ ਨਹੀਂ ਹੁੰਦਾ, ਆਹ ਮੈਚ ਤੋਂ ਬਾਅਦ ਇਹ ਕੰਮ ਨਹੀਂ ਹੋਵੇਗਾ।
ਆਹ ਮੈਚ ਹੀ ਹੈ ਵੀਰੇ। ਲਓ ਭੋਲਾ ਜਲਾਲ ਵਾਲਾ ਮੇਰੇ ਵੀਰੋ, ਗੁੰਮਟੀ ਕਲਾਂ ਦੇ ਟੂਰਨਾਮੈਂਟ ਦਾ ਕਹਿੰਦੇ ਮੇਰੇ ਵੀਰੋ ਬੈਸਟ ਜਾਫੀ ਰਿਹਾ ਤੇ ਪੁਆਇੰਟ ਪਾਲ ਕੈਂਡ ਵਾਲਾ ਜਲਾਲ ਦੀ ਟੀਮ ਦੇ ਲਈ ਜੋੜ ਰਿਹਾ ਹੈ। ਪੁਆਇੰਟ ਧਾਵੀ ਦੇ ਹਿੱਸੇ ਜਾ ਜੁੜਿਆ।
ਆਹ ਮੈਚ ਇਦੋਂ ਬਾਅਦ
ਬਾਈ, ਆਹ ਮੈਚ ਭਰਾਵਾ, ਆਹ ਮੈਚ ਦਾ ਸਬਰ ਕਰ ਲੈ, ਸੰਤਰੀ ਜੇ ਕੋਟ ਵਾਲਾ ਤਾਂ ਜਮੇ ਨਹੀਂ ਕਰਦਾ। ਆਹ ਮੈਚ ਸਬਰ ਕਰ ਲੈ, ਇਹ ਤੋਂ ਬਾਅਦ ਉਹੀ ਟੀਮਾਂ ਵਾੜਾਂਗੇ ਜਿਹੜੀਆਂ ਟੀਮਾਂ ਦਾ ਮੈਚ ਹੋਊਗਾ। ਡਾਕਟਰ ਸਾਹਿਬ, ਉੱਥੇ ਦੋ ਪ੍ਰਬੰਧਕਾਂ ਦੀ ਡਿਊਟੀ ਲਾ ਦਿਓ। ਜੁਨੇਦ
ਲੱਕੀ ਸਰਬਾ ਹੀਰੇ ਹੁਣਾਂ ਵੱਲੋਂ ਜਿੰਨੇ ਵੀ ਸੋਨੀ ਢੋਡਿਆਂ ਵਾਲਾ ਜੱਫੇ ਲਾਵੇਗਾ, ਪੰਜ ਪੰਜ ਸੌ ਦੇ ਮਾਨ ਸਨਮਾਨ ਦਿੱਤੇ ਜਾਣਗੇ।
ਲੱਕੀ ਸਰਬਾ ਤੇ ਨਾਲ ਕਹਿੰਦੇ ਭੋਲਾ ਜੱਸਲ ਤੇ ਹੀਰਾ ਬੈਲਜੀਅਮ, ਉਹਨਾਂ ਵੱਲੋਂ ਪੰਜ ਸੌ ਹੋਣਾ ਜਿੰਨੇ ਵੀ ਸੋਨੀ ਢੋਡਿਆਂ ਵਾਲਾ
ਗੀਤਾ ਮਨਸੂਰਾਂ ਵਾਲ ਉਹਨਾਂ ਵੱਲੋਂ ਵੀ ਸਾਡੇ ਵੀਰਾਂ ਵੱਲੋਂ ਇਹ ਮਾਇਆ ਦੇ ਗੱਫੇ ਦਿੱਤੇ ਜਾਣਗੇ। ਗੀਤੇ ਉਹਨਾਂ ਦਾ ਵੀ ਧੰਨਵਾਦ ਹੈ। ਤਾਂ ਸਾਹਮਣੇ ਇਸ ਵੇਲੇ ਪਾਲ ਕਹਿਣ ਵਾਲਾ ਉਹ Pharwahi ਦਾ ਮੇਲਾ ਚੱਲ ਰਿਹਾ ਮੇਰੇ ਵੀਰੋ। ਦੁਨੀਆ ਕਹਿੰਦੇ ਦੂਰ ਦੂਰ ਤੋਂ ਪੁੱਜੀ ਹੋਈ ਹੈ, ਜਲਾਲ ਦੀ ਧਰਤੀ ਹੈ, ਮਸ਼ਹੂਰ ਪਿੰਡ ਹੈ, ਜ਼ਿਲ੍ਹਾ ਬਠਿੰਡਾ। ਆਓ ਵੇਖੋ ਪਾਲ ਕਹਿਣ ਦੀ ਧਰਤੀ ਦਾ ਨੌਜਵਾਨ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰਦਾ ਹੋਇਆ। ਲੈ ਵੀ ਰੁਪਿੰਦਰ, ਸੱਚੀ ਗੱਲ ਦੱਸੀ ਵੀ ਤੇਰਾ ਕਿੰਨਾ ਕੁ ਜੀ ਕਰਦਾ ਵੀ ਜਲਾਲ ਦੀ ਟੀਮ ਜਿੱਤ ਜਾਵੇ?
ਲੈ ਵੀ ਸੱਚੀ ਗੱਲ ਦੱਸਾਂ, ਗਰਾਊਂਡ ਦੀ ਸਹੁੰ, ਲਿਹਾਜ਼ ਇਹਨਾਂ ਨਾਲ ਗਰਾਊਂਡ ਤੋਂ ਬਾਹਰ ਹੈ, ਇੱਥੇ ਕੋਈ ਲਿਹਾਜ਼ ਨਹੀਂ। ਕੋਈ ਵੀ ਪਲੇਅਰ ਹੈ, ਚਾਹੇ ਲਿਹਾਜ਼ ਬਾਹਰ ਹੈ, ਇੱਥੇ ਕੋਈ ਲਿਹਾਜ਼ ਨਹੀਂ, ਚਾਹੇ ਪਿੰਡ ਹੈ ਤੇ ਚਾਹੇ ਆਪਦੇ ਘਰ ਦਾ ਹੋਵੇ, ਚਾਹੇ ਸਕਾ ਭਰਾ ਕਿਉਂ ਨਾ ਖੇਡਦਾ ਹੋਵੇ, ਪਰ ਗਰਾਊਂਡ ਤੋਂ ਬਾਹਰ ਜੋ ਵੀ ਹੈ ਉਹ ਗਰਾਊਂਡ ਤੋਂ ਬਾਹਰ ਹੈ। ਪਿਆਰ ਮੁਹੱਬਤ ਸਾਰਿਆਂ ਨਾਲ ਹੈ, ਪਰ ਗਰਾਊਂਡ ਦੇ ਵਿੱਚ ਮੇਰੇ ਵੀਰੋ ਜੋ ਖਿਡਾਰੀ ਖੇਡਦੇ ਨੇ ਉਹਨਾਂ ਦਾ ਵੀ ਪੂਰਾ ਜ਼ੋਰ ਲੱਗਿਆ ਹੈ, ਇਹਨਾਂ ਦਾ ਵੀ ਜ਼ੋਰ ਲੱਗਿਆ ਹੈ। ਉਹ ਜੇ Pharwahi ਵਾਲੇ ਅੱਜ ਦੇ ਟੂਰਨਾਮੈਂਟ ਦਾ ਸਵਾਦ ਆ ਰਿਹਾ, ਇੱਕ ਵਾਰੀ ਲਲਕਾਰਾ ਮਾਰ ਕੇ ਦੱਸ ਦਿਓ ਦਰਸ਼ਕ ਵੀਰੋ। ਵਾਹ, ਇਹ ਹੈ ਕਹਿੰਦੇ Pharwahi ਦਾ ਕਬੱਡੀ ਕੱਪ। ਉਧਰ ਵੇਖਣਾ ਵੀ ਨੌਜਵਾਨ ਪਾਉਂਦਾ ਕਬੱਡੀ ਤੇ ਚਾਰਾਂ ਜਾਫਿਆਂ ਦੇ ਵਿੱਚੋਂ ਜਲਾਲ ਵਾਲਾ ਭੋਲਾ ਮੇਰੇ ਵੀਰੋ ਕਰਦਾ ਟਰਾਈ ਤੇ ਵੇਖਦਾ ਸੀਪਾ ਭਲਵਾਨ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰਦਾ ਹੋਇਆ। ਪੁਆਇੰਟ ਮੇਰੇ ਵੀਰੋ ਢੋਡਿਆਂ ਦੀ ਟੀਮ ਦੇ ਹਿੱਸੇ ਜਾ ਜੁੜਿਆ। ਲਓ ਜੀ, ਬੇਨਤੀ ਹੈ ਉਧਰ ਦੋ ਪ੍ਰਬੰਧਕਾਂ ਦੀ ਡਿਊਟੀ ਡਾਕਟਰ ਸਾਹਿਬ ਇੱਥੇ ਲਾ ਦਿਓ, ਗਰਾਊਂਡ ਦੇ ਵਿੱਚ ਟੀਮਾਂ ਬਾਹਰ ਆ ਜਾਂਦੀਆਂ।
ਅਗਲੇ ਮੈਚ ਦੀਆਂ ਕੋਈ ਟੀਮਾਂ ਗਰਾਊਂਡ ਦੇ ਵਿੱਚ ਐਂਟਰ ਨਾ ਕਰਨ। ਉਧਰ ਸੋਨੀ ਦੇ ਜੱਫੇ ਤੇ ਕਹਿੰਦੇ ਗੀਤਾ ਮਨਸੂਰਾ ਨਾਲ ਸਾਡੇ ਵੀਰ ਕਹਿੰਦੇ ਲੱਕੀ ਉਹਨਾਂ ਵੱਲੋਂ ਮੇਰੇ ਵੀਰੋ ਔਰ ਸਰਬੇ ਉਹਨਾਂ ਵੱਲੋਂ ਮਾਨ ਸਨਮਾਨ ਗੀਤੇ ਮਨਸੂਰਾ ਵੱਲੋਂ ਹਜ਼ਾਰ। ਮੈਚ
ਮੈਚ ਸਮਾਪਤ ਹੈ। ਜਲਾਲ ਦੇ ਪੁਆਇੰਟ ਨੇ ਸਾਢੇ ਦਸ ਔਰ ਬਾਰਾਂ ਪੁਆਇੰਟ ਨੇ ਜੀ ਢੋਡਿਆਂ ਦੀ ਟੀਮ ਦੇ।
ਹੁਣ ਕਹਿੰਦੇ ਸਨਮਾਨ ਕੀਤਾ ਜਾਣਾ ਹੈ ਰੁਪਿੰਦਰ ਜਲਾਲ ਦਾ।
ਔਰ ਨਿੰਮਾ ਸੇਖਾ ਕੰਤੀ ਤਾਜੋਕੇ, ਸਰਦਾਰ ਰਣਜੀਤ ਸਿੰਘ ਜੀ ਸਿੱਧੂ ਜਲਾਲ ਵਾਲੇ, ਉਹ ਵੀ ਖੇਡ ਮੈਦਾਨ ਦੇ ਵਿੱਚ ਪੁੱਜਣਗੇ। ਰੁਪਿੰਦਰ ਜਲਾਲ ਦਾ, ਬੱਬਲ ਬਰਾੜ ਉਹਨਾਂ ਨੂੰ, ਪਿੰਦੇ ਉਹਨਾਂ ਨੂੰ, ਜਗਜੀਤ ਉਹਨਾਂ ਨੂੰ ਮੇਰੀ ਬੇਨਤੀ ਹੈ, ਉਹ ਵੀ ਖੇਡ ਮੈਦਾਨ ਦੇ ਵਿੱਚ ਪੁੱਜਣਗੇ ਮੇਰੇ ਵੀਰੋ। ਰੁਪਿੰਦਰ ਜਲਾਲ ਕਬੱਡੀ ਦੇ ਮਹਾਨ ਬੁਲਾਰੇ ਦਾ ਅੱਜ ਸਰਬੇ ਬੈਲਜੀਅਮ ਵੱਲੋਂ ਕਹਿੰਦੇ ਮਾਨ ਸਨਮਾਨ ਕੀਤਾ ਜਾ ਰਿਹਾ।
ਬਾਈ ਜੀ, ਬਲਜੀਤ ਨੂੰ ਬੇਨਤੀ ਆ ਵੀ ਆਪਣਾ ਪ੍ਰਾਈਜ਼ ਲੈ ਜੇ ਬਲਜੀਤ ਬਾਈ। ਇੱਕ ਬੇਨਤੀ ਆ ਰੁਪਿੰਦਰ, ਹੁਣ ਇਹ ਤੋਂ ਬਾਅਦ ਮੈਚ ਲੱਗਣਾ ਖੀਰਾ ਵਾਲੀ ਦੀ ਟੀਮ ਦਾ।
ਮੇਰੀ ਬੇਨਤੀ ਹੈ
ਬਲਜੀਤ ਵੀਰ ਦਾ ਪ੍ਰਾਈਜ਼ ਆ।
ਇਧਰ ਮਾਨ ਸਨਮਾਨ ਜਿਹੜਾ ਕੀਤਾ ਜਾਣਾ ਜੀ, ਮੋਟਰਸਾਈਕਲ ਗਰਾਊਂਡ ਦੇ ਵਿੱਚ ਲੈ ਆਓ। ਜਦੋਂ ਰੁਪਿੰਦਰ ਨੇ ਕਹਿੰਦੇ ਕਮੈਂਟਰੀ ਦੀ ਸ਼ੁਰੂਆਤ ਕੀਤੀ ਹੈ ਉੱਨੀ ਸੌ ਅਠਾਨਵੇਂ ਦੇ ਵਿੱਚ, ਪਹਿਲੀ ਵਾਰ ਜਿਹੜੀ ਰੁਪਿੰਦਰ ਨੇ ਕਮੈਂਟਰੀ ਕੀਤੀ ਹੈ ਤੇ ਦੋ ਚਾਰ ਸਾਲ ਬਾਅਦ, ਉਦੋਂ ਬਾਅਦ ਸਰਬੇ ਨਾਲ ਕਹਿੰਦੇ ਪਿਆਰ ਪਿਆ। ਸਰਬਾ ਉਦੋਂ ਤੋਂ ਹੀ ਮਾਣ ਕਰਦਾ ਰੁਪਿੰਦਰ ਤੇ, ਤੇ ਬੜਾ ਸਾਥ ਦਿੱਤਾ ਸਰਬੇ ਬੈਲਜੀਅਮ ਨੇ। ਤੇ ਅੱਜ ਇਹ ਮੋਟਰਸਾਈਕਲ ਜਿਹੜਾ ਦਿੱਤਾ ਜਾ ਰਿਹਾ ਹੈ। ਇੱਕ ਗੱਲ ਹੁੰਦੀ ਹੈ ਵੀ ਕਮੈਂਟੇਟਰ ਨੂੰ ਜਿਹੜੀ ਵੀ ਚੀਜ਼ ਮਿਲਦੀ ਹੈ ਉਹ ਨਾ ਬੁਲਾਉਣਾ ਜਾਂ ਕੋਈ ਇਦਾਂ ਦੀਆਂ ਗੱਲਾਂ ਬਾਤਾਂ ਹੀ ਹੁੰਦੀ ਹੈ, ਇਹ ਅਸੀਂ ਮੰਨਦੇ ਹਾਂ ਜਿਹੜੀਆਂ ਗੱਲਾਂ ਸੱਚੀਆਂ ਹੈ, ਪਰ ਆਹ ਜਿਹੜਾ ਮੋਟਰਸਾਈਕਲ ਹੈ ਇਹ ਕੋਈ ਇਦਾਂ ਨਹੀਂ ਦਿੱਤਾ ਜਾ ਰਿਹਾ ਵੀ ਰੁਪਿੰਦਰ ਜਲਾਲ ਸਰਬੇ ਦਾ ਨਾਮ ਬੋਲੂਗਾ।
ਬਿਲਕੁਲ,
ਕਿਉਂਕਿ ਜਦੋਂ ਸਟਾਰਟਿੰਗ ਕੀਤੀ ਹੈ ਕਿ ਨੇ ਉਦੋਂ ਵੀ ਸਰਬੇ ਨੇ ਵੱਡੀ ਮਦਦ ਕੀਤੀ ਹੈ। ਤੇ ਅੱਜ ਇਹ ਮਾਨ ਸਨਮਾਨ ਜਿਹੜਾ ਹੈ ਰੁਪਿੰਦਰ ਜਲਾਲ ਦਾ ਮੇਰੇ ਵੀਰੋ, ਸਰਦਾਰ ਰਣਜੀਤ ਸਿੰਘ ਜੀ ਸਿੱਧੂ ਸਾਹਿਬ ਉਹ ਵੀ ਖੇਡ ਮੈਦਾਨ ਦੇ ਵਿੱਚ ਪੁੱਜਣਗੇ। ਬੱਬਲ ਉਹਨਾਂ ਨੂੰ, ਪਿੰਦੇ ਉਹਨਾਂ ਨੂੰ, ਜਗਜੀਤ ਉਹਨਾਂ ਨੂੰ, ਆ ਵੀ ਪਿੱਥੋਂ ਵਾਲਿਆ ਤੂੰ ਵੀ ਗਰਾਊਂਡ ਦੇ ਵਿੱਚ ਆ। ਰੁਪਿੰਦਰ ਨੇ ਕਹਿੰਦੇ ਜਦੋਂ ਸ਼ੁਰੂਆਤ ਕੀਤੀ ਹੈ ਤੇ ਪਿੱਥੋਂ ਵਾਲੇ ਉਹਨਾਂ ਨੇ, ਅਜਮੇਰ ਜਲਾਲ ਦੀ ਗੱਲ ਹੋਵੇ, ਇਹਨਾਂ ਖਿਡਾਰੀਆਂ ਨੇ ਵੀ ਕਹਿੰਦੇ ਵੱਡੇ ਮਾਣ ਕੀਤੇ ਆ। ਸਾਡੇ ਅੰਕਲ ਜੀ ਸਰਦਾਰ ਰਣਜੀਤ ਸਿੰਘ ਜੀ ਖੇਡ ਮੈਦਾਨ ਦੇ ਵਿੱਚ ਪੁੱਜੇ, ਜਿਨ੍ਹਾਂ ਦੇ ਪੁੱਤਰ ਦਾ ਅੱਜ ਦੁਨੀਆ ਦੇ ਵਿੱਚ ਨਾਮ ਹੈ। ਰਾਜਵਿੰਦਰ ਸਾਡਾ ਵੀਰ ਉਹ ਵੀ ਪੁੱਜਿਆ। ਰੁਪਿੰਦਰ ਜਲਾਲ ਦੀ ਕਮੈਂਟਰੀ ਨੂੰ ਕਿੰਨਾ ਕੁ ਪਿਆਰ ਕਰਦੇ, ਇੱਕ ਤਾੜੀ ਮਾਰ ਕੇ ਦੱਸ ਦਿਓ ਦਰਸ਼ਕ ਵੀਰੋ। ਇਹ ਮਾਣ ਹੈ ਤੇ ਤੁਹਾਡੀਆਂ ਦੁਆਵਾਂ ਦੇ ਨਾਲ ਹੀ ਮੇਰੇ ਵੀਰ ਬੋਲ ਬੋਲੇ ਜਾਂਦੇ ਆ। ਤੁਸੀਂ ਪਿਆਰ ਕਰਦੇ ਆ ਤੇ ਜੇ ਅੱਜ ਲੋਪੋ ਵਾਲਾ ਬੋਲਦਾ ਇਹ ਵੀ ਇਹਦੀ ਦੇਣ ਹੈ, ਇਹਦਾ ਅਹਿਸਾਨ ਹੈ ਤੇ ਤਾਈਓ ਅੱਜ ਆਪਾਂ ਬੋਲਦੇ ਆ। ਇਹ ਉਸਤਾਦ ਵੀ ਹੈ ਆਪਣਾ, ਅੱਜ ਉਸਤਾਦ ਦਾ ਵੀ ਸਨਮਾਨ ਹੋ ਰਿਹਾ ਹੈ, ਮੁਬਾਰਕਬਾਦ ਹੈ ਸਰਬੇ ਬੈਲਜੀਅਮ ਦਾ, ਗਹਿ ਕਦਮਾਂ ਦਾ ਧੰਨਵਾਦ ਕਰਦਾ। ਇੱਕ ਤਾੜੀ ਜ਼ੋਰਦਾਰ ਮਾਰ ਦਿਓ। ਰੁਪਿੰਦਰ ਜਲਾਲ ਕਬੱਡੀ ਦੇ ਮਹਾਨ ਬੁਲਾਰੇ ਦਾ ਵਿਸ਼ੇਸ਼ ਤੌਰ ਤੇ ਮਾਨ ਸਨਮਾਨ ਜਿਹੜਾ ਅੱਜ ਸਰਬੇ ਬੈਲਜੀਅਮ ਵੱਲੋਂ ਕੀਤਾ ਗਿਆ ਹੈ। ਸਮੁੱਚੀ ਜਲਾਲ ਦੀ ਟੀਮ ਵੀ ਪੁੱਜੀ ਹੋਈ ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੋਟਰਸਾਈਕਲ ਤੇ ਗੇੜਾ ਦਿੱਤਾ ਜਾਵੇਗਾ। ਕੰਤੀ ਤਾਜੋਕੇ ਦਾ ਵੀ ਸਨਮਾਨ ਕੀਤਾ ਜਾਣਾ ਜੀ। ਪ੍ਰਦੀਪ ਜੀ।
ਬਹੁਤ ਬਹੁਤ ਧੰਨਵਾਦ ਹੈ ਪ੍ਰਦੀਪ ਤਿੰਨ ਸੌ ਪੈਂਹਠ, ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ। ਹੁਣ ਨਿੰਮੇ ਸੇਖੇ ਦਾ ਸਨਮਾਨ ਹੋਵੇਗਾ। ਲਓ ਤਾੜੀਆਂ ਮਾਰ ਦਿਓ ਜੀ, ਜਿੱਥੋਂ ਦੀ ਮੋਟਰਸਾਈਕਲ ਜਾ ਰਿਹਾ ਮੋਟਰਸਾਈਕਲ ਜਿੱਥੋਂ ਦੀ ਰੁਪਿੰਦਰ ਜਲਾਲ ਪਲੈਟੀਨਾ ਮੋਟਰਸਾਈਕਲ ਲੈ ਕੇ ਅੱਜ ਮਾਨ ਸਨਮਾਨ ਕੀਤਾ ਜਾ ਰਿਹਾ ਹੈ। ਸੱਚੇ ਪਾਤਸ਼ਾਹ ਦੀ ਵੱਡੀ ਕਿਰਪਾ ਹੈ ਮੇਰੇ ਵੀਰੋ। ਮੋਟਰਸਾਈਕਲ ਤਾੜੀਆਂ ਮਾਰ ਦਿਓ ਦਰਸ਼ਕ ਵੀਰੋ। ਰੁਪਿੰਦਰ ਵੱਡਾ ਪਿਆਰ ਹੈ ਮੇਰੇ ਵੀਰੋ, ਤੁਹਾਡੀ ਬਦੌਲਤ ਹੀ ਇਹ ਜੋ ਮਾਨ ਸਨਮਾਨ ਮਿਲਦੇ ਆ, ਤੁਹਾਡੀਆਂ ਦੁਆਵਾਂ ਦੇ ਨਾਲ ਹੀ ਇਹ ਸ਼ਬਦ ਤੁਹਾਡੇ ਤੱਕ ਪਹੁੰਚਦੇ ਆ। ਬਹੁਤ ਬਹੁਤ ਧੰਨਵਾਦ ਨਿੰਮੇ ਸੇਖੇ ਵਾਲੇ ਦਾ। ਨਿੰਮੇ ਸੇਖੇ ਦਾ ਵਿਸ਼ੇਸ਼ ਤੌਰ ਤੇ ਮਾਨ ਸਨਮਾਨ ਕਰ ਦਿਓ ਜੀ। ਨਿੰਮਾ ਸੇਖਾ, ਨਿੰਮੇ ਸੇਖੇ ਵਾਲੇ ਦਾ ਇਸ ਇਲਾਕੇ ਦੇ ਮਸ਼ਹੂਰ ਬੁਲਾਰੇ ਦਾ ਮੇਰੇ ਵੀਰੋ ਸੋਨੇ ਆ ਵੀ ਨਿੰਮੇ ਸਨਮਾਨ ਪ੍ਰਾਪਤ ਕਰ ਲਿਆ, ਕਿਉਂਕਿ ਉਸ ਤੋਂ ਬਾਅਦ ਮੈਚ ਦਰਸ਼ਕਾਂ ਦੇ ਲਈ ਰੁਪਿੰਦਰ ਜਲਾਲ ਵੱਲੋਂ, ਮੈਂ ਆਪਣੇ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਸਰਵੇ ਬੈਲਜੀਅਮ ਦਾ। ਪਾਲੀ ਮਹਿਲ ਕਲਾਂ ਵਾਲਾ ਸਾਡਾ ਵੀਰ, ਉਹ ਵੀ ਖੇਡ ਮੈਦਾਨ ਦੇ ਵਿੱਚ ਪੁੱਜ ਜਾਵੇਗਾ। ਬਾਲੀ ਮਹਿਲ ਕਲਾਂ, ਲੈ ਵੀ ਬਾਲੀ ਆ ਨਾਲ ਮਾਨ ਸਨਮਾਨ। ਉਧਰ ਸਾਡਾ ਵੀਰ ਸੁਖੀ ਰੋੜੀਆਂ ਵਾਲਾ ਵੀ ਪੁੱਜਿਆ ਹੋਇਆ ਹੈ, ਇਹਨਾਂ ਦਾ ਵੀ ਧੰਨਵਾਦ ਹੈ। ਵਿਸ਼ੇਸ਼ ਤੌਰ ਤੇ ਮੁੰਦਰੀ ਦੇ ਨਾਲ ਮਾਨ ਸਨਮਾਨ ਦਿੱਤੇ ਜਾਣੇ ਹੈ। ਪਹਿਲਾ ਸਨਮਾਨ ਲੈ ਵੀ ਨਿੰਮਿਆ ਤੇ ਸ਼ੁਰੂਆਤ ਇਦਾਂ ਹੀ ਹੁੰਦੀ ਹੈ ਤੇ ਸੱਚੇ ਪਾਤਸ਼ਾਹ ਤੇ ਲੋਕ ਜਦੋਂ ਦੁਆਵਾਂ ਦਿੰਦੇ ਆ ਤੇ ਫਿਰ ਵੱਡੀਆਂ ਪ੍ਰਾਪਤੀਆਂ ਹੁੰਦੀਆਂ। ਸਰਬਜੀਤ ਸਿੰਘ ਜੀ ਬੈਲਜੀਅਮ, ਸਰਦਾਰ ਦਰਸ਼ਨ ਸਿੰਘ ਸਿੱਧੂ ਉਹਨਾਂ ਦੇ ਪਰਿਵਾਰ ਵੱਲੋਂ ਇਹ ਮਾਨ ਸਨਮਾਨ ਦਿੱਤੇ ਜਾ ਰਹੇ ਹੈ। ਨਿੰਮੇ ਸੇਖੇ ਵਾਲੇ ਦੇ ਨਾਂ ਤੇ ਵੀ ਜ਼ੋਰਦਾਰ ਤਾੜੀ ਮਾਰ ਦਿਓ ਦਰਸ਼ਕ ਵੀਰੋ। ਇਸ ਇਲਾਕੇ ਦਾ ਮਸ਼ਹੂਰ ਬੁਲਾਰਾ ਹੈ, ਪ੍ਰਬੰਧਕਾਂ ਦੇ ਨਾਲ ਵੱਡੇ ਪਿਆਰ ਨੇ ਕਹਿੰਦੇ ਨਿੰਮੇ ਸੇਖੇ ਦੇ ਵੀ ਅੱਜ ਸੋਨੇ ਦੀ ਮੁੰਦਰੀ ਦੇ ਨਾਲ ਮਾਨ ਸਨਮਾਨ ਹੈ। ਨਿੰਮੇ ਸੇਖੇ ਵੱਲੋਂ ਤੇ ਮੈਂ ਆਪਣੇ ਵੱਲੋਂ ਸਰਬੇ ਦਾ ਗਹਿ ਗੱਡਮਾ ਧੰਨਵਾਦ ਕਰਦਾ ਹੈ। ਮੈਂ ਵੀ ਨਿੰਮੇ ਮੁਬਾਰਕਬਾਦ ਹੈ, ਪਰ ਇਹ ਨਹੀਂ ਵੀ ਅੱਜ ਸਨਮਾਨ ਮਿਲ ਗਿਆ ਤੇ ਮੰਜ਼ਿਲ ਬਹੁਤ ਵੱਡੀ ਹੈ, ਇਹਦੇ ਤੇ ਚੱਲਣਾ ਬਹੁਤ ਔਖਾ, ਬਹੁਤ ਭੀੜਾਂ ਆਉਂਦੀਆਂ। ਕੰਤੀ ਤਾਜੋਗੇ ਵਾਲਾ ਮਸ਼ਹੂਰ ਬੁਲਾਰੇ ਦਾ ਕਹਿੰਦੇ ਕੰਤੀ ਦਾ ਸਨਮਾਨ ਤਾਜੋਗੇ ਵਾਲੇ ਦਾ ਕੀਤਾ ਜਾਣਾ ਹੈ ਤੇ ਫਿਰ ਮੈਚ ਵੀ ਤਕੜਾ ਹੋਣਾ। ਕੰਤੀ ਵੀ ਸਾਡਾ ਬੜਾ ਹਰਮਨ ਪਿਆਰਾ ਬੁਲਾਰਾ ਹੈ, ਬੜਾ ਪਿਆਰ ਕਰਦੇ ਆ ਦਰਸ਼ਕ ਕੰਤੀ ਤਾਜੋਗੇ ਵਾਲੇ ਨੂੰ, ਉਹਦਾ ਵੀ ਵਿਸ਼ੇਸ਼ ਤੌਰ ਤੇ ਇਸ ਵੇਲੇ ਮਾਨ ਸਨਮਾਨ ਕੀਤਾ ਜਾ ਰਿਹਾ ਹੈ। ਕੰਤੀ ਤਾਜੋ ਵਾਲੇ ਦੇ ਨਾਂ ਤੇ ਵੀ ਤਾੜੀ ਮਾਰ ਦਿਓ ਦਰਸ਼ਕ ਵੀਰੋ। ਕੰਤੀ ਤਾਜੋ, ਲੈ ਵੀ ਕੰਤੀ ਤੈਨੂੰ ਵੀ ਮੁਬਾਰਕਬਾਦ ਹੈ, ਧੰਨਵਾਦ ਹੈ ਸਰਬੇ ਬੈਲਜੀਅਮ ਦਾ। ਲੱਕੀ ਵੀ ਪੁੱਜਾ ਹੋਇਆ, ਕਹਿੰਦਾ ਸਲਾਮੂ ਦਾ ਜੱਫਾ। ਲੈ ਵੀ ਲੱਕੀ ਕਿੰਨੇ ਦਾ ਲੱਗਣਾ? ਪੰਜ ਸੌ ਦਾ ਕਰ ਦਈਏ ਸਲਾਮੂ ਦਾ ਜੱਫਾ, ਇੱਕ ਹਜ਼ਾਰ ਦਾ ਜੱਫਾ ਕਹਿੰਦੇ ਸਲਾਮੂ ਦਾ ਲੱਗੇਗਾ। ਉਧਰ ਬੱਲੀ ਮਹਿਲ ਖੁਰਦ ਵਾਲਾ ਕਹਿੰਦਾ ਖੀਰਾਂ ਵਾਲੀਆ ਜਿਹੜਾ ਵੀ ਜਾਫੀ ਜੱਫਾ ਲਾਵੇਗਾ ਉਹਦੇ ਵੀ ਮਾਨ ਸਨਮਾਨ ਕੀਤੇ ਜਾਣਗੇ। ਲਓ ਮੁਬਾਰਕਬਾਦ
ਆਹ ਮੈਚ ਕਿੰਨਾ ਕੁ ਤਗੜਾ ਹੋਵੇਗਾ, ਇੱਕ ਤਾੜੀ ਮਾਰ ਕੇ ਦੱਸ ਦਿਓ ਦਰਸ਼ਕ ਵੀਰੋ।
ਐਨ ਸਿਰੇ ਦੀ ਕਬੱਡੀ ਹੋਣੀ ਹੈ। ਲੈ ਵੀ ਕਲੀ ਵਾਲਿਆ, ਹੁਣ ਕਲੀ ਪਾ ਦੇ ਤੇ ਲਾਈਟਾਂ ਵਾਲੇ ਨੂੰ ਬੇਨਤੀ ਹੈ ਵੀ ਸਾਊਂਡ ਆਪਣੀ ਜਨਰੇਟਰ ਤੇ ਲਾ ਲੈ। ਲਾਈਟਾਂ ਵਾਲੇ ਨੂੰ ਮੇਰੀ ਬੇਨਤੀ ਹੈ ਵੀ ਸਾਊਂਡ ਆਪਣੀ ਜਨਰੇਟਰ ਤੇ ਲਾ ਲੈ, ਕਿਉਂਕਿ ਪ੍ਰੋਬਲਮ ਆ ਰਹੀ ਹੈ ਆਵਾਜ਼।
ਰੁਪਿੰਦਰ ਜਲਾਲ ਵਾਲਾ ਸਾਡਾ ਵੀਰ ਜਿਹੜਾ ਖੇਡ ਮੈਦਾਨ 'ਚ ਆਵੇ।
ਲਓ ਮੈਚ ਸ਼ੁਰੂ ਕਰਾ ਦਿਓ ਜੀ ਮੈਚ, ਕਿਉਂਕਿ ਜਦੋਂ ਮੈਚ ਰੁਕ ਗਿਆ ਤੇ ਦਰਸ਼ਕਾਂ ਦਾ ਬਾਈ ਹੁਣ ਇੱਕ ਗੱਲ ਸੁਣ ਲਓ, ਇੱਕ ਮਿੰਟ, ਜਿਹੜਾ ਖਿਡਾਰੀ ਨਹੀਂ ਖੇਡਦਾ ਉਹ ਬਹਿ ਜਾਓ, ਤੇ ਬਾਅਦ ਚ ਕੋਈ ਐ ਨਾ ਕਹਿ ਦੇ ਵੀ ਮੇਰਾ ਨਾਂ ਲੈ ਕੇ ਕਾਹਤੋਂ ਬੋਲਿਆ, ਕਿਉਂਕਿ ਲੋਕੀ ਬਾਈ ਗਾਲਾਂ ਕੱਢਦੇ ਆ ਤੇ ਜਦੋਂ ਲਾਈਵ ਚੱਲਦਾ ਵੀ ਸਵਾਦ।
ਰੁਪਿੰਦਰ ਜਲਾਲ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਹੈ।
ਹੁਣ ਖੁਸ਼ ਹੋ
ਬਾਲੀ ਮਹਿਲ ਖੁਰਦ ਸੁੱਖੀ ਰੋੜੀਆਂ ਵਾਲਾ ਸਾਡਾ ਵੀਰ ਸੋਨੀ, ਉਹਨਾਂ ਦਾ ਬਹੁਤ ਵੱਡਾ ਧੰਨਵਾਦ ਹੈ।
ਅਮਨ
ਮਹਿਲ ਖੁਰਦ ਵਾਲੇ ਸਾਡੇ ਯਾਰ ਪੁੱਜੇ ਹੈ।
ਰੁਪਿੰਦਰ।
ਜਸ ਨੰਨੜ।
ਆ ਕਹਿੰਦੇ ਕਬੱਡੀ ਦਾ ਵੱਡਾ।